ਜੇ ਕੋਈ ਇਹ ਜਣਾ ਸੋਚਦਾ ਹੈ ਕਿ ਅਸੀਂ ਗੁਰੂ ਘਰਾਂ ਦੇ ਵਿੱਚ ਭੀੜ ਇਕੱਠੀ ਕਰਕੇ ਇਹ ਸਾਬਤ ਕਰਨ ਨੂੰ ਤਿਆਰ ਆ ਕਿ ਅਸੀਂ ਗੁਰੂ ਘਰ ਦੇ ਨਾਲ ਜੁੜੇ ਆ ਤਾਂ ਮੈਨੂੰ ਅਫਸੋਸ ਨਾਲ ਕਹਿਣਾ ਪੈਣਾ ਹੈ ਅਸੀਂ ਪਖੰਡ ਕਰਦੇ ਆ ਤੁਹਾਨੂੰ ਮਾੜਾ ਜ਼ਰੂਰ ਲੱਗੇਗਾ ਪਰ ਜੇ ਪਖੰਡ ਨਹੀਂ ਤਾਂ ਮੈਨੂੰ ਦੱਸੋ ਕਿ ਅਸੀਂ ਜਦੋਂ ਵੀ ਕਿਤੇ ਵੀ ਮੱਥਾ ਟੇਕਣ ਲਈ ਪਹੁੰਚਦੇ ਆ ਅਸੀਂ ਮੱਥੇ ਦੀ ਕੀਮਤ ਵਸੂਲਣ ਲੱਗ ਪਏ ਆ ਟੇਕਦੇ ਆ ਨਾ ਲੰਬੀ ਸਾਰੀ ਲਿਸਟ ਦਿੰਦੇ ਆ ਇਹ 50 ਰੁਪਏ ਮੈਂ ਟੇਕੇ ਮੇਰੇ ਘਰ ਦਾ ਕੰਮ ਸਾਰਾ ਠੀਕ ਠਾਕ ਰੱਖੀ ਮੇਰਾ ਕਾਰੋਬਾਰ ਠੀਕ ਰੱਖੀ ਮੇਰਾ ਇਸ ਵੇਲੇ ਪੁੱਤਰ ਕੁ ਸਲਾਮਤ ਰਹੇ ਉਸ ਪੁੱਤਰ ਦਾ ਗੁਫੇਲ ਨਾ ਹੋਵੇ ਉਹ ਵੀ ਤਿਆਰ ਰੱਖੀ ਸਾਨੂੰ ਗੁਰੂ ਸਾਹਿਬ ਨੇ ਅਰਦਾਸ ਦੇ ਵਿੱਚ ਸਿਖਾਇਆ ਕੀ ਸੀ ਉਹ ਅਰਦਾਸ ਅਜਿਹੀ ਸੀ ਜਿਹਦੇ ਵਿੱਚ ਸਾਨੂੰ ਸੰਪੂਰਨ ਇਨਸਾਨ ਬਣਾਉਣ ਦਾ ਇੱਕ ਜ਼ਰੀਆ ਦੱਸਿਆ ਗਿਆ ਸੀ ਕਿਸੇ ਹੋਰ ਧਰਮ ਵਿੱਚ ਕਦੇ ਇਹ ਨਹੀਂ ਸਿਖਾਇਆ ਜਾਂਦਾ ਕਿ ਜ਼ਿੰਦਗੀ ਜਿਉਣ ਦਾ ਢੰਗ ਕੀ ਹੈ ਉਹ ਦੱਸਦੇ ਨੇ ਕਿ ਜ਼ਿੰਦਗੀ ਜਿਓ ਤੇ ਸਿਰਫ ਇੱਕ ਸਿੱਖ ਧਰਮ ਹੈ ਜਿਹੜਾ ਦੱਸਦਾ ਹੈ ਕਿ ਮਰਨਾ ਕਿਸ ਤਰ੍ਹਾਂ ਹੈ ਮਰਨ ਦਾ ਢੰਗ ਸਿਖਾਉਂਦਾ ਏ ਕਿ ਪਹਿਲਾ ਮਰਨਾ ਕਬੂਲ ਕਰੋ ਫਿਰ ਇਸ ਧਰਮ ਦੇ ਵਿੱਚ ਆਉਣਾ ਜੇ ਤੇ ਉਹ ਮਰਨਾ ਕਿਸ ਤਰ੍ਹਾਂ ਹੁੰਦਾ ਜੇ ਆਪਣੀ ਮੈਂ ਨੂੰ ਖਤਮ ਕਰਕੇ ਆਪਣਾ ਸਿਰ ਤਲੀ ਤੇ ਤਰ ਕੇ ਆਉਣ ਦਾ ਮਤਲਬ ਇਹ ਨਹੀਂ ਕਿ ਸਿਰ ਕੱਟ ਕੇ ਆ ਜਾਣਾ ਹੈ ਆਪਣੀ ਹਉਮੈ ਖਤਮ ਕਰਕੇ ਆਓ ਕਿ ਇਹ ਮੰਦਰ ਜਾਂ ਗੁਰਦੁਆਰੇ ਜਾਂ ਗਿਰਜਾ ਘਰਾਂ ਵਿੱਚ ਕਿਸੇ ਨੇ ਵੀ ਆਣਾ ਹੈ ਜੇ ਰੱਬ ਦੀ ਬੰਦਗੀ ਕਰਨੀ ਹੈ ਤੇ ਆਪਣਾ ਮੈਂ ਉਸ ਘਰ ਦੇ ਬਾਹਰ ਸੁੱਟ ਕੇ ਆਉਣਾ ਹੈ ਕਿੰਨੇ ਕੁ ਜਣੇ ਆ ਜਿਹੜੇ ਅਸੀਂ ਮੈਂ ਛੱਡ ਕੇ ਆਉਨੇ ਆ ਅਸੀਂ ਮੈਂ ਨਾਮ ਲੈ ਕੇ ਆਉਨੇ ਆ ਇਹ ਸੋਚਦੇ ਆ ਕਿ ਤੁਸੀਂ ਅਰਦਾਸ ਵੀ ਕਰੋਗੇ ਤਾਂ ਉਸ ਤੋਂ ਬਾਅਦ ਸਾਡਾ ਨਾਮ ਜ਼ਰੂਰ ਲੈਣਾ ਜੀ ਇਹ ਲਿਸਟ ਫੜਾਰੇ ਆ ਇਸ ਲਿਸਟ ਦੇ ਵਿੱਚ ਜਦੋਂ ਵੀ ਅਰਦਾਸ ਖਤਮ ਕਰੋਗੇ ਨਾਮ ਲੈ ਕੇ ਕਹਿਣਾ ਇਹ ਫਲਾਣੇ ਦੇ ਵੱਲੋਂ ਇੰਨੀ ਭੇਟਾ ਹੋਈ ਅੱਜ ਫਲਾਣੇ ਨੇ ਲੰਗਰ ਕੀਤਾ ਇਹਨਾਂ ਦੇ ਨਾਮ ਜ਼ਰੂਰ ਲਾਓ ਤੇ ਅੱਗੋਂ ਇਹ ਵੀ ਕਹੋ ਕਿ ਜਿਨ੍ਹਾਂ ਜਿਨ੍ਹਾਂ ਨੇ ਮਾਇਆ ਟੇਕੀ ਆ ਉਹ ਖਜ਼ਾਨੇ ਭਰਪੂਰ ਰੱਖਣਾ ਕਦੇ ਖਿਆਲ ਕੀਤਾ ਜੇ ਅਰਦਾਸ ਵਿੱਚ ਗਿਆ ਕੀ ਗਿਆ ਸੀ ਕਿ ਸਾਡੀ ਮਤ ਨੀਵੀਂ ਹੋਣੀ ਚਾਹੀਦੀ ਏ ਤੇ ਮਨ ਉੱਚਾ ਹੋਣਾ ਚਾਹੀਦਾ ਤੇ ਮੰਗਣਾ ਕੀ ਜੇ ਮੰਗਣਾ ਅਸੀਂ ਰਹਿਤ ਦਾਨ ਵਿਵੇਕ ਦਾਨ ਸਹਾ ਦਾਨ ਭਰੋਸਾ ਦਾਨ ਤੇ ਨਾਮ ਦਾਨ ਕਿੰਨੀ ਵਾਰ ਮੰਗਿਆ ਜੇ ਸਪਸ਼ਟ ਕੀਤਾ ਗਿਆ ਜੇ ਕਿ ਜੇ ਫਤਿਹ ਕਿਸੇ ਦੀ ਮੰਗਣੀ ਏ ਤਾਂ ਮੰਗਣੀ ਏ ਖਾਲਸੇ ਦੀ ਅਸੀਂ ਮੰਗਣਾ ਸਿਰਫ ਇਹ ਹੋਏ ਜਿੱਥੇ ਕਿਤੇ ਇਹ ਨਿਸ਼ਾਨ ਚੂਲਦੇ ਹੋਣ ਉਸੇ ਥਾਂ ਤੇ ਦੇਗ ਤੇ ਤੇਗ ਦੀ ਫਤਿਹ ਹੁੰਦੀ ਰਹੇ ਖਾਲਸੇ ਨੂੰ ਸਦਾ ਰਸਦ ਪਹੁੰਚਦੀ ਰਹੇ ਤੇ ਗੱਲ ਕਰਨੀ ਸਰਬੱਤ ਦੇ ਭਲੇ ਦੀ ਕਿੰਨੀ ਵਾਰ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਅਸੀਂ ਸੋਚਦੇ ਆ ਕਿ ਉਹ ਇੱਕ ਜਿਹਨੂੰ ਅਸੀਂ ਮੰਨ ਲਿਆ ਏ ਜਿਹੜਾ ਚੁਫੇਰੇ ਫਿਰਦਾ ਜੇ ਜਿਹੜਾ ਸਭ ਦਾ ਭਲਾ ਲੋਚਦਾ ਏ ਜਿਹੜਾ ਨਿਰੰਤਰ ਏ ਜਿਸ ਨੇ ਸਮੁੱਚਾ ਸੰਸਾਰ ਰਚਿਆ ਏ ਉਹਨੂੰ ਸੋਚਦੇ ਆਂ ਕਿ ਅਸੀਂ ਚਾਰ ਇੱਟਾਂ ਲਾ ਕੇ ਤੈਨੂੰ ਇੱਕ ਕਮਰੇ ਦੇ ਵਿੱਚ ਕੈਦ ਕਰ ਦਿੱਤਾਏ ਤੇ ਤੂੰ ਇੱਥੇ ਹੀ ਸੀਮਤ ਹੈ ਇਸ ਤੋਂ ਬਾਹਰ ਅਸੀਂ ਜੋ ਮਰਜ਼ੀ ਮਾੜੇ ਕੰਮ ਕਰਦੇ ਰਹੀਏ ਇੱਥੇ ਆ ਕੇ ਮੱਥੇ ਟੇਕਾਂਗੇ ਤਾਂ ਜਿਹੜਾ ਰਜਿਸਟਰ ਲਾਇਆ ਗਿਆ ਹੈ ਉਹਦੇ ਵਿੱਚ ਸ਼ਾਇਦ ਸਾਡੇ ਸਾਰੀਆਂ ਗੱਲਾਂ ਮਾਫ ਹੋ ਜਾਣਗੀਆਂ ਯਾਨੀ ਅਸੀਂ ਆਪਣੀ ਗੁਰੂ ਘਰਾਂ ਨੂੰ ਇੱਕ ਅਜਿਹਾ ਹਾਲ ਬਣਾ ਦਿੱਤਾ ਹੈ ਜਿਨ੍ਹਾਂ ਨੂੰ ਟੌਰਚਰ 셀 ਦਾ ਨਾਮ ਦਿੱਤਾ ਜਾ ਸਕਦਾ ਹੈ ਕਿ ਹਰ ਦਿਨ ਆ ਵੜਦਾ ਹੈ ਮੱਥੇ ਰਗੜਦਾ ਮਾਫੀਆਂ ਮੰਗਦਾ ਆਉਂਦਾ ਜੇ ਮੇਰੀਆਂ ਗਲਤੀਆਂ ਮਾਫ ਕਰਿਓ ਮੇਰੀਆਂ ਗਲਤੀਆਂ ਮਾਫ ਕਰਿਓ ਕਿਉਂਕਿ ਅਸੀਂ ਆਪਣੇ ਮਨ ਵਿੱਚ ਇਹ ਥਾਣ ਲਿਆ ਕਿ ਅਸੀਂ ਉਸ ਗੁਰੂ ਨੂੰ ਕੈਦ ਕਰ ਲਿਆ ਇਸ ਹੱਦ ਦੇ ਅੰਦਰ ਕੈਦ ਕਰਕੇ ਤੇ ਅਸੀਂ ਉਸ ਨੂੰ ਕਿਹਾ ਕਿ ਆਪਣੀ ਰਜਿਸਟਰ ਵਿੱਚ ਨੋਟ ਕਰ ਜਿੰਨੇ ਜਿੰਨੇ ਮੇਲੇ ਮਾਰੇ ਕੰਮ ਨੇ ਸਾਰੇ ਟਿਕ ਲਾ ਕੇ ਮਾਈਨਸ ਕਰ ਦੇ ਤੇ ਮੈਂ ਸਭ ਕੁਝ ਠੀਕ ਠਾਕ ਹੋ ਗਿਆ ਤੇ ਉਹ ਪਰਮਾਤਮਾ ਜਿੰਨਾ ਅਸੀਂ ਮੰਨਦੇ ਹਾਂ ਕਿ ਸਮੁੰਦਰ ਦੇ ਡੁੰਗਾਈ ਦੇ ਵਿੱਚ ਪਏ ਨਿੱਕੇ ਤੋਂ ਨਿੱਕੇ ਜੀਵ ਨੂੰ ਖੁਰਾਕ ਪਚਾ ਸਕਦਾ ਹੈ ਉਸ ਨੂੰ ਅਸੀਂ ਸੋਚਦੇ ਹਾਂ ਅਸੀਂ ਤੈਨੂੰ ਪਾਲਣ ਵਾਲੇ ਬਣ ਗਏ ਆ ਤੈਨੂੰ 50 ਰੁਪਏ ਦਾ ਮੱਥਾ ਟੇਕਿਆ ਤਾਂ ਇਹਦਾ ਮਤਲਬ ਹੈ ਤੇ ਤੂੰ ਸਾਡੇ ਮੱਥੇ ਦੀ ਕੀਮਤ ਚੁਕਾਉਂਦਾ ਕਿਤੇ ਪੂਰੀ ਅਰਦਾਸ ਵਿੱਚ ਕਿਤੇ ਜ਼ਿਕਰ ਮਿਲਦਾ ਜੀ ਕਿ ਇਹੋ ਜਿਹਾ ਕੰਮ ਨਿੱਜਦوں ਵਿੱਚ ਵਾੜ ਕੇ ਗੱਲ ਕੀਤੀ ਜਾਵੇ ਇਹ ਨਿੱਜ ਦੀ ਅਰਦਾਸ ਸਿੱਖ ਧਰਮ ਵਿੱਚ ਨਹੀਂ ਹੈ